ਅਸੀਂ ਤੇ ਖਾਲਸਾ ਏਡ ਨੂੰ ਇਹੋ ਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਸਾਡੀ ਆਣ ਕੇ ਖਾਲਸਾ ਏਡ ਬਾਂਹ ਫੜੇ ਤੇ ਸਾਡਾ ਜਿਹੜਾ ਬੰਨ੍ਹ ਆ ਖਾਲਸਾ ਏਡ ਬਣਾ ਦੇ ਸਰਦਾਰ ਰਵਿੰਦਰ ਸਿੰਘ ਜੀ, ਤੇ ਸਾਡਾ ਬਹੁਤ ਹੀ ਉਹਨਾਂ ਦਾ ਧੰਨਵਾਦ ਕਰਾਂਗੇ।
ਇਹ ਮਾੜੇ ਸਮੇਂ ਦੇ ਵਿੱਚ ਜੇ ਕੋਈ ਪਤਾ ਲੈਣ ਆ ਜੇ, ਢਾਰਸ ਬਣਾਉਣ ਆ ਜੇ, ਤੇ ਇਹੋ ਹੀ ਸਾਨੂੰ ਬਹੁਤ ਵੱਡਾ ਹੌਸਲਾ ਹੁੰਦਾ ਵਾ। ਮਦਦ ਦੀ ਗੱਲ ਤੇ ਚਲੋ ਬਾਅਦ ਦੀ ਆ। ਸਾਡੇ ਪਿੰਡ ਦਾ ਜਾਂ ਸਾਡੇ ਇਲਾਕੇ ਦਾ ਬਹੁਤ ਭਾਰੀ ਨੁਕਸਾਨ ਹੋਇਆ ਵਾ। ਇਸ ਕਰਕੇ ਖਾਲਸਾ ਏਡ ਨੂੰ ਅਪੀਲ ਆ ਵੀ ਸਭ ਤੋਂ ਪਹਿਲਾਂ ਜਿਹੜਾ ਇਹ ਕੋਈ 6-7 ਕਿਲੋਮੀਟਰ ਦਾ ਸਾਡਾ ਬੰਨ੍ਹ ਸਾਡੇ ਤਿੰਨਾਂ ਚੌਂ ਪਿੰਡਾਂ ਨੂੰ ਨੁਕਸਾਨ ਕਰਦਾ ਵਾ, ਉਹਨੂੰ ਵੱਡਾ ਕੀਤਾ ਜਾਵੇ, ਚੌੜਾ ਕੀਤਾ ਜਾਵੇ ਤੇ ਜਿੱਥੇ ਜਿੱਥੇ ਅਜੇ ਵੀ ਪਾੜ ਪਏ ਆ, ਉਦੋਂ ਬਾਅਦ ਬੰਨ੍ਹ ਪੂਰਨ ਤੋਂ ਬਾਅਦ ਜ਼ਿਮੀਂਦਾਰਾਂ ਦਾ ਸਾਥ ਦਿੱਤਾ ਜਾਵੇ ਤੇ ਜਿਹੜੇ ਛੋਟੇ ਕਿਸਾਨ ਜਾਂ ਬਹੁਤ ਮਾਤੜ ਜ਼ਿਮੀਂਦਾਰ ਆ, ਜਿਹੜੇ ਨਹੀਂ ਕੋਈ ਕਰ ਸਕਦੇ, ਆਪਣੇ ਲੈਵਲ ਤੇ ਨਹੀਂ ਜ਼ਮੀਨ ਸਾਥ ਪੱਧਰੀ ਕਰ ਸਕਦੇ, ਉਹਨਾਂ ਦਾ ਜ਼ਮੀਨ ਪੱਧਰੀ ਕਰਨ ਲਈ ਸਾਥ ਦਿੱਤਾ ਜਾਵੇ।
4 ਦਿਨ ਬੰਦੀ ਕਰਾਈਏ।
ਠੀਕ ਹੈ ਜੀ।
ਉਹ ਪਿੱਛੋਂ ਲੱਗ ਸਾਨੂੰ ਇੱਕੋ ਇੱਕ ਤੁਹਾਡੇ ਕੋਲੋਂ ਸਾਡੀ ਖਾਲਸਾ ਏਡ ਨੂੰ ਸੰਗਤ ਵੱਲੋਂ ਅਪੀਲ ਵਾ, ਸਾਡਾ ਇਹ ਜਿਹੜਾ ਬੰਨ੍ਹ ਵਾ, ਇਹਦੇ ਵਿੱਚ ਸਾਡਾ ਸਹਿਯੋਗ ਜੇ ਕਿ ਜਿੰਨਾ ਤੁਸੀਂ ਕਰ ਸਕਦੇ ਜੇ, ਓਨਾ ਉਪਰਾਲਾ ਕਰਵਾ ਦਿਓ ਤੇ ਇਹ ਲੋਕ ਰੋਟੀ ਖਾਂਦੇ ਰਹਿ ਜਾਣਗੇ ਤੇ ਇਹ ਵੀ ਵੱਸਦੇ ਰਹਿ ਜਾਣਗੇ। ਜੇ ਪੰਜਾਬ ਗੁਰੂਆਂ ਦੇ ਨਾਂ ਤੇ ਵੱਸਦਾ ਵਾ ਤੇ ਫੇਰ ਹੀ ਵੱਸਦਾ ਵਾ ਜੇ ਸਿੱਖ ਖੁਸ਼ਹਾਲ ਵਾ। ਇਹ ਤਾਂ ਹਰ ਸਾਲ ਦੇ ਡੁੱਬਣ ਵਾਲੇ ਲੋਕ ਵਾ ਤੇ ਇਹਨਾਂ ਨੇ ਕਦੀ ਕਿਸੇ ਨੂੰ ਨਹੀਂ ਅੱਜ ਤੀਕ ਆਖਿਆ। ਆ ਪਹਿਲੀ ਵਾਰ ਇਹਨਾਂ ਨੇ ਬੇਨਤੀ ਕੀਤੀ ਆ ਤੇ ਇਹ ਬੇਨਤੀ ਪ੍ਰਵਾਨ ਕੀਤੀ ਜਾਵੇ। ਉਹਨੂੰ ਉੱਤੇ ਤੁਰਿਆ ਜਾਊਗਾ, ਇਹਦਾ ਹਾਲਤ ਉਹੋ ਹੀ ਆ। 13 ਕਿਲੋਮੀਟਰ ਬੰਨ੍ਹ ਉਂਝ ਲੰਮਾ ਵਾ, ਪਰ ਅਸੀਂ ਤੁਹਾਡੇ ਕੋਲੋਂ 13 ਕਿਲੋਮੀਟਰ ਨਹੀਂ ਬਣਾਉਣਾ, 6 ਕੁ ਕਿਲੋਮੀਟਰ ਦਾ ਏਰੀਆ ਵਾ। ਇਹਦੇ ਵਿੱਚ ਲਗਭਗ ਲੈ ਕੇ ਚੱਲੋ 25 ਤੋਂ 50 ਲੱਖ ਰੁਪਈਆ ਵੀ ਲੱਗ ਸਕਦਾ। ਆ ਵੇਖੋ ਜੀ, ਕਰੋ ਦਰਸ਼ਨ ਮੁੰਡਾ ਪਿੰਡ ਮੰਡ ਦੇ।
ਅਸੀਂ ਤੇ ਪਹਿਲਾਂ ਗੱਲ ਤੁਹਾਡਾ ਧੰਨਵਾਦ ਕਰਦੇ ਖਾਲਸਾ ਏਡ ਦਾ, ਜਿਨ੍ਹਾਂ ਨੇ ਆਣ ਕੇ ਸਾਡੇ ਦੁੱਖ ਦੇ ਸਮੇਂ ਸਾਡੇ ਆਣ ਕੇ ਸਾਰ ਲਈ ਆ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਜਿੱਥੋਂ ਤੱਕ ਵੀ ਇਹਨਾਂ ਦੀ ਸਾਨੂੰ ਆਸ ਵਾ ਤੇ ਸਾਡੇ ਜੋ ਲੋਕਾਂ ਦੀ ਇਹ ਨੁਕਸਾਨ ਹੋਇਆ ਵਾ, ਸਾਡਾ ਜਿਹੜਾ ਬੰਨ੍ਹ ਵਾ, ਅਸੀਂ ਤੇ ਆਂਹਦੇ ਵੀ ਜਿੱਥੋਂ ਤੱਕ ਵੀ ਉਹ ਸਾਡਾ ਸੰਯੋਗ ਆ ਮਿਲਦਾ ਸਾਨੂੰ ਤੇ ਸਾਨੂੰ ਇਹ ਜਿਹੜਾ ਬੰਨ੍ਹ ਸਾਡੀ ਮਦਦ ਕੀਤੀ ਜਾਵੇ। ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਜੀ।
ਨੇ ਤੇ ਜਿਹੜੀਆਂ ਜ਼ਮੀਨਾਂ ਤੁਸੀਂ ਪਾਣੀ ਵੇਖਿਆ ਵਾ ਰਾਹ ਦੇ ਲਾਗੇ, ਉਹ ਸਾਰੀਆਂ ਜ਼ਮੀਨਾਂ ਲੋਕਾਂ ਦੀਆਂ ਜਿਹੜੀਆਂ ਸੁੱਕ ਜਾਣਗੀਆਂ, ਉਹਦੇ ਨਾਲ ਹੈਲਪ ਹੋ ਜੂ ਲੋਕੀ ਆਪਣੀਆਂ ਜ਼ਮੀਨਾਂ ਦੇ ਵਾਹੁਣ।
ਨਹੀਂ, ਆਪਣੇ ਰਸਤਾ ਵੀ ਸੁੱਕ ਜੂ ਨਾ।
ਰਸਤਾ ਸਾਰਾ ਕੁਝ, ਸਾਰਾ ਹੱਲ ਹੋ ਜੂਗਾ ਜੀ। ਇੱਧਰੋਂ ਤੇ ਪਾਣੀ ਹੁਣ ਪੈ ਨਹੀਂ ਰਿਹਾ ਕਿਸੇ ਬੰਨੇ, ਉਧਰੋਂ ਪਾਣੀ ਪੈ ਰਿਹਾ ਵਾ, ਉਹਨੂੰ ਆਪਾਂ ਪਾਣੀ ਇੱਧਰੋਂ ਪੈ ਰਿਹਾ, ਉਹਨੂੰ ਆਪਾਂ ਪਹਿਲ ਦਈਏ।